ਲੋਕ ਹਿੱਤ, ਲੋਕਾਂ ਦੀ ਆਵਾਜ਼।
ਸਾਰੇ ਭਰਾ ਬੜੇ ਆਰਾਮ ਦੇ ਨਾਲ ਪਿੱਛੇ ਬਹਿ ਜਾਓ, ਸਾਰੇ ਬਹਿ ਜਾਓ, ਫੇਰ ਹੀ ਗੱਲਬਾਤ ਹੋਊਗੀ। ਇਹ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਆਪਾਂ ਸੁਚੱਜੇ ਢੰਗ ਦੇ ਨਾਲ ਆਪਣੇ ਲੀਡਰ ਸਾਹਿਬਾਨਾਂ ਦੇ ਵਿਚਾਰ ਸੁਣੀਏ। ਸਰਦਾਰ ਅਮਰਜੀਤ ਸਿੰਘ ਸਿੱਕੀ ਬੋਲ ਰਹੇ ਆ, ਆਪਾਂ ਆਪਣੇ ਮੱਛੀ ਵੇਚੀ ਜਾਂਦੇ ਆ। ਇਹ ਕਿਸ ਤਰ੍ਹਾਂ ਇਹ ਚੱਲੂਗਾ ਕੰਮ?
ਵੇਖੋ, ਵੇਖੋ, ਇੱਕ ਮਿੰਟ, ਪੰਡਾਲ ਦੇ ਵਿੱਚ ਹੀ ਸੰਗਤ ਬੈਠੀ ਹੈ ਜਿਹੜੀ, ਇਹਨਾਂ ਨੂੰ ਬੇਨਤੀ ਹੈ ਕਿ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਵੇਖੋ ਕਿੱਥੋਂ ਪਹੁੰਚ ਕੇ ਆਏ ਆ। ਸਿੱਕੀ ਸਾਹਿਬ ਤੁਹਾਡੇ ਅੱਗੇ ਬੇਨਤੀਆਂ ਕਰ ਰਹੇ, ਆਰਾਮ ਨਾਲ ਪ੍ਰੋਗਰਾਮ ਨੂੰ ਚੱਲਣ ਦਈਏ, ਸੁਣੀਏ।
ਉਹਨਾਂ ਨਾਲ ਸਾਡੇ ਕਾਂਗਰਸ ਆ, ਸਰਕਾਰੀਆ ਸਾਹਿਬ ਦੀ ਗਾਈਡੈਂਸ ਨਾਲ ਇਕੱਠੇ ਹੋਏ ਆ, ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਸਾਰੇ ਮੇਰੇ ਸੱਜਣ। ਔਰ ਮੈਂ ਤੁਹਾਡਾ ਆਉਣ ਤੇ ਇੱਥੇ ਧੰਨਵਾਦੀ ਹਾਂ ਔਰ ਜ਼ਿਆਦਾ ਸਮਾਂ ਮੈਂ ਲੈਂਦਾ ਨਹੀਂ। ਆ ਦਿਲਬਾਗ ਨਾਲ ਮੈਂ ਹੁਣੀ ਥੋੜ੍ਹੀ ਦੇਰ ਪਹਿਲਾਂ ਲੜ ਕੇ ਹਟਿਆ, ਉਦੋਂ ਕੁਰਸੀਆਂ ਖਾਲੀ ਸੀ, ਪਤਾ ਨਹੀਂ ਕਿੱਥੋਂ ਕੱਢ ਕੱਢ ਕੇ ਲਿਆਇਆ ਇਹ। ਸੋ ਅੱਜ ਵਾਕਈ ਬਹੁਤ ਸਾਡਾ ਮੁਬਾਰਕਬਾਦ ਘੜੀ ਹੈ। ਉਹ ਮੇਰੀਆਂ ਭੈਣਾਂ ਬੀਬੀਆਂ, ਉਹਨਾਂ ਨੂੰ ਮੇਰੇ ਖਿਆਲ ਅੱਗੇ ਦਿਸਦਾ ਨਹੀਂ ਹੋਣਾ ਕੁਝ ਵੀ। ਆ ਭਲਵਾਨ ਲਾਡੀ, ਲਾਡੀ ਮਾੜਾ ਮਾੜਾ ਪਿੱਛੇ ਕਰਾ, ਹੱਥ ਜੋੜ ਕੇ, ਹੱਥ ਜੋੜ ਕੇ ਕਰਾਈਂ ਉਦਾਂ ਨਾ। ਸੋ ਆਪਾਂ ਹੁਣ ਜਿਹੜੀ ਗੱਲ ਸੁਣਨ ਆਏ ਆ, ਮੈਂ ਸਭ ਨਾਲੋਂ ਪਹਿਲਾਂ ਬੇਨਤੀ ਕਰੂੰਗਾ ਸਾਡੇ ਕੈਂਡੀਡੇਟ ਸਾਹਿਬ ਕਰਨ ਬੁਰਜ ਜੀ, ਉਹ ਥੋੜ੍ਹਾ ਜਿਹਾ ਸਮਾਂ ਲਾਉਣ।
ਪਿੰਡ ਪੱਧਰੀ ਦੇ ਵਿੱਚ ਮੇਰੇ ਵੀਰ ਦਿਲਬਾਗ ਸਿੰਘ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਐਕਸ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ, ਖਡੂਰ ਸਾਹਿਬ ਤੋਂ ਮੇਰੇ ਪਿਤਾ ਸਮਾਨ ਰਮਨਜੀਤ ਸਿੱਕੀ ਜੀ, ਤਰਨਤਾਰਨ ਇਲੈਕਸ਼ਨ ਦੇ ਇੰਚਾਰਜ ਸੁਖ ਸਰਕਾਰੀਆ ਜੀ, ਖੇਮਕਰਨ ਤੋਂ ਮੇਰਾ ਵੀਰ ਸੁਖਪਾਲ ਭੁੱਲਰ ਜੀ। ਆਓ ਸਭ ਤੋਂ ਪਹਿਲੇ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਪਿੰਡ ਪੱਧਰੀ ਵਾਲਿਓ, ਤੁਸੀਂ ਵਾਕਈ ਅੱਜ ਇਹ ਇਕੱਠ ਕਰਕੇ ਨਜ਼ਾਰਾ ਲਿਆਤਾ।
ਚੰਨੀ ਸਾਹਿਬ, ਮੈਂ ਦੱਸਣਾ ਚਾਹੂੰਗਾ ਕਿ ਜਿੱਦਾਂ ਸਾਡਾ ਵਰਕਰ ਇੱਥੇ ਦਿਲਬਾਗ ਹੈਗਾ ਜੀ, ਬਹੁਤ ਵਧੀਆ ਵਰਕਰ ਹੈ ਜੀ ਕਾਂਗਰਸ ਪਾਰਟੀ ਦਾ, ਤੇ ਬੜੀ ਮਿਹਨਤ ਦੇ ਨਾਲ ਜੀ ਜਾਨ ਲਾ ਕੇ ਮਿਹਨਤ ਕਰਦਾ ਹੈ। ਤੇ ਮੇਰੇ ਵੱਡੇ ਵੀਰ ਨੇ ਜਿਹੜਾ ਇਕੱਠ ਕੀਤਾ ਹੈ, ਬਹੁਤ ਵਧੀਆ ਵੈਸੇ। ਚਲੋ, 2022 ਦੀ ਜਦੋਂ ਇਲੈਕਸ਼ਨਸ ਆਈਆਂ, ਉਸ ਸਮੇਂ ਆਪਾਂ ਨਾ ਭਗਵੰਤ ਮਾਨ ਦੀਆਂ ਗੱਲਾਂ ਪਹਿਲੇ ਸੁਣੀਆਂ ਸੀਗੀਆਂ, ਜਿਵੇਂ ਉਹ ਪਹਿਲੇ ਕਹਿ ਦਿੰਦਾ ਸੀਗਾ ਕਿ ਵੀਆਈਪੀ ਕਲਚਰ ਖਤਮ ਹੋਣਾ ਚਾਹੀਦਾ ਹੈ, ਅਸੀਂ ਆਮ ਘਰਾਂ ਚੋਂ ਨਿਕਲ ਕੇ ਆਏ ਹਾਂ, ਤੁਸੀਂ ਮੇਰੇ ਮੋਢੇ ਤੇ ਹੱਥ ਰੱਖ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਪੁਰਾਣੇ ਜਿਹੜੇ ਮੁੱਖ ਮੰਤਰੀ ਹੁੰਦੇ ਸੀਗੇ, ਉਹਨਾਂ ਦੀ ਸਿਕਿਉਰਿਟੀ ਲਾਗੇ ਨਹੀਂ ਲੱਗਣ ਦਿੰਦੀ। ਮੈਂ ਨਸ਼ਾ ਖਤਮ ਕਰ ਦਾਂਗਾ, ਬੇਰੁਜ਼ਗਾਰੀ ਖਤਮ ਕਰਾਂਗਾ ਤੇ ਕਰਪਸ਼ਨ ਖਤਮ ਕਰ ਦਾਂਗਾ। ਇਹ ਮੁੱਦਿਆਂ ਦੇ ਉੱਤੇ ਉਹਨੇ ਆਪਾਂ ਨੂੰ ਇੱਕ ਬੜੀ ਸੋਹਣੀ ਫਿਲਮ ਦਿਖਾਈ, ਜਿਹੜੀ ਆਪਾਂ ਉਹਦੇ ਤੇ ਯਕੀਨ ਕਰ ਬੈਠੇ। ਤੇ 2022 ਦੇ ਵਿੱਚ ਇੰਨਾ ਆਪਾਂ ਉਹਦੇ ਤੇ ਯਕੀਨ ਕਰ ਲਿਆ ਕਿ ਆਪਣੇ ਹਲਕੇ 'ਚੋਂ ਕਿਹੜਾ ਉਮੀਦਵਾਰ ਖੜਾ ਹੈ, ਆਪਾਂ ਉਹਦਾ ਨਾਮ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਆਪਾਂ ਸਿਰਫ ਭਗਵੰਤ ਮਾਨ ਦਾ ਚਿਹਰਾ, ਚੋਣ ਨਿਸ਼ਾਨ ਝਾੜੂ, ਤੇ ਆਪਾਂ ਵਾਕਈ ਝਾੜੂ ਫੇਰਤਾ। 92 ਵਿਧਾਇਕ ਬਣਾ ਕੇ ਭੇਜੇ ਇਹਨਾਂ ਦੇ, ਪੂਰਨ ਬਹੁਮਤ ਸੀਗਾ ਇਹਨਾਂ ਦੇ ਕੋਲ, ਬੜਾ ਸਟਰੋਂਗ। ਪਰ ਕੰਮ ਜੇ ਆਮ ਆਦਮੀ ਦਾ ਦੇਖੀਏ ਤੇ ਇਹਨਾਂ ਨੇ ਡੱਕੇ ਦਾ ਵੀ ਨਹੀਂ ਕੀਤਾ, ਪਰ ਉਹਨੇ ਇਹਦਾ ਮੋਲ ਨਹੀਂ ਮੋੜਿਆ। ਸਾਡੇ ਕਿਸਾਨ ਵੀਰਾਂ ਨਾਲ ਦੇਖੋ ਕਿੰਨਾ ਧੋਖਾ ਕੀਤਾ, ਉਹਨੂੰ ਧੋਖੇ ਦੇ ਨਾਲ ਧਰਨਾ ਪਹਿਲੇ ਘਰੇ ਸੱਦ ਲਿਆ ਤੇ ਉਸ ਤੋਂ ਬਾਅਦ ਸਾਰਿਆਂ ਦੀ ਅਰੈਸਟ ਪਵਾਤੀ। ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈਆਂ, ਏਸੀ, ਪੱਖੇ, ਚਾਹ ਪੱਤੀ ਵੀ ਨਹੀਂ ਛੱਡੀ ਇਹਨੇ। ਜੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਗੱਲ ਕਰੀਏ ਤੇ ਉਹ ਤਿੰਨ ਵਾਰੀ ਵਿਧਾਇਕ ਬਣ ਚੁੱਕਿਆ ਤਰਨ ਤਾਰਨ ਤੋਂ, ਤੇ ਆਪਣੇ 15 ਸਾਲਾਂ 'ਚ ਉਹ ਆਪਣੀ ਇੱਕ ਵੀ ਕੋਈ ਉਪਲਬਧੀ ਇਹੋ ਜਿਹੀ ਨਹੀਂ ਗਿਣਾ ਸਕਦਾ ਜਿਹਦਾ ਸਾਡੇ ਤਰਨ ਤਾਰਨ ਹਲਕੇ ਨਿਵਾਸੀਆਂ ਨੂੰ ਕੋਈ ਫਾਇਦਾ ਹੋਇਆ ਹੋਵੇ। ਉਹਨੇ ਸਿਆਸਤ ਕੀਤੀ ਤਰਨ ਤਾਰਨ ਦੇ ਵਿੱਚ ਤੇ ਸਿਰਫ ਪਰਚਿਆਂ ਦੀ ਸਿਆਸਤ ਕੀਤੀ ਉਹਨੇ। ਭਰਾਵਾਂ ਨੂੰ ਭਰਾਵਾਂ ਨਾਲ ਲੜਾਤਾ, ਇੱਕ ਤੇ ਪਰਚਾ ਕਰਤਾ, ਦੂਜੇ ਨੂੰ ਆਪਣੀ ਲੱਤ ਥੱਲੋਂ ਕੱਢ ਲਿਆ।
ਤਨਖਾਹ ਵਧਾਈ, ਪੁਲਿਸ ਵਾਲਿਆਂ ਦੀ ਤਨਖਾਹ ਵਧਾਈ, ਹਰ ਵਰਗ ਦੇ ਕੰਮ ਕੀਤੇ। ਕਿਸਾਨਾਂ ਦਾ ਉਹਨਾਂ ਦਿਨਾਂ 'ਚ ਸੁੰਡੀ ਪੈ ਗਈ। ਆ ਮੇਰੇ ਨਾਲ ਗੱਲ ਵੀ ਕਰ ਰਹੇ ਤੇ ਮਾਲਵੇ ਤੋਂ ਬੈਠੇ ਪਿੱਛੇ ਸਾਡੇ ਐਕਸ ਐਮਐਲਏ।
ਉਹਦੇ ਵਿੱਚ ਪੀਲੀ ਸੁੰਡੀ ਪੈ ਗਈ, ਗੁਲਾਬੀ ਸੁੰਡੀ, ਤੇ ਨਰਮੇ ਦੀ ਫਸਲ ਮਰ ਗਈ ਸਾਰੀ ਕਿਸਾਨਾਂ ਦੀ। ਗਰੀਬ ਕਿਸਾਨਾਂ ਨੂੰ ਜੇ ਫਸਲੇ ਮਰ ਜਾਵੇ, ਉਹੀ ਤਾਂ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ ਤੇ ਪਿੱਛੇ ਬਚਦਾ ਕਿਆ? ਮੈਂ ਉੱਥੇ ਗਿਆ, 18,700 ਰੁਪਈਆ ਪ੍ਰਤੀ ਕਿੱਲਾ ਸਭ ਨੂੰ ਦਿੱਤਾ, ਕੋਈ ਨਹੀਂ ਛੱਡਿਆ, ਚਾਹੇ ਕਿਸੇ ਦੀ ਅੱਧੀ ਮਰੀ, ਚਾਹੇ ਕਿਸੇ ਦੀ ਪੌਣੀ ਮਰੀ, ਸਭ ਨੂੰ ਪੈਸੇ ਦਿੱਤੇ। ਤੇ ਆਹ ਹੁਣ ਮੁੱਖ ਮੰਤਰੀ ਹੈ, ਪਿੱਛੇ ਦੋ ਵਾਰ ਹੜ੍ਹ ਆ ਲਏ, ਕਈ ਵਾਰ ਔਲੇ ਪੈ ਲਏ, ਕਿਸੇ ਦੇ ਹੱਥ 'ਪਰ 5 ਰੁਪਈਏ ਨਹੀਂ ਰੱਖੇ। ਕਹਿੰਦਾ ਮੈਂ ਮੁਰਗੀਆਂ ਦੇ ਵੀ ਦਊਂਗਾ, ਮੈਂ ਅੰਡਿਆਂ ਦੇ ਵੀ ਦਊਂਗਾ, ਮੈਂ ਕੱਚੇ ਘਰਾਂ ਦੇ ਵੀ ਦਊਂਗਾ, ਕੁਛ ਵੀ ਨਹੀਂ ਦਿੱਤਾ। ਉਸੇ ਤਰ੍ਹਾਂ ਰੜੇ ਦੇ ਰੜੇ ਰਹੇ। ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਮੈਨੂੰ ਕਿਸਾਨ ਦਾ ਮੁੰਡਾ ਕਰਕੇ ਵੋਟ ਪਾਓ। ਜਦ ਮੁੱਖ ਮੰਤਰੀ ਬਣ ਗਿਆ, ਸਭ ਤੋਂ ਪਹਿਲਾਂ ਕਿਸਾਨ ਹੀ ਕੁੱਟੇ। ਅੰਬਾਲੇ ਦੇ ਵਿੱਚ ਬੈਠੇ ਧੋਖਾ ਕਰਕੇ ਉਹਨਾਂ ਨੂੰ ਮੀਟਿੰਗ 'ਚ ਬੁਲਾ ਲਿਆ, ਪਿੱਛੇ ਤੇ ਠਾਲ ਤੇ ਅੱਜ ਤੱਕ ਟਰਾਲੀਆਂ ਵੀ ਨਹੀਂ ਇੱਥੇ ਆਉਂਦੀਆਂ ਕਿੱਥੇ। ਫੇਰ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਹੈ, ਸਭ ਤੋਂ ਪਹਿਲਾਂ ਮਾਸਟਰ ਹੀ ਕੁੱਟਤੇ, ਧੂ ਧੂ ਕੇ ਕੁੱਟੇ ਮਾਸਟਰ ਮਾਸਟਰਨੀਆਂ। ਉਹ ਭਾਈ ਤੂੰ ਹੈ ਕੀ ਨਾ, ਪਤਾ ਤਾਂ ਲੱਗ ਜਾਵੇ। ਨਾ ਤੂੰ ਕਿਸਾਨਾਂ ਦੇ ਨਾਲ ਖੜਿਆ, ਨਾ ਤੂੰ ਮਾਸਟਰਾਂ ਦੇ ਨਾਲ ਖੜਿਆ, ਨਾ ਤੂੰ ਗਰੀਬਾਂ ਦੇ ਨਾਲ ਖੜਿਆ, ਨਾ ਤੂੰ ਕਿਸੇ ਹੋਰ ਪੰਜਾਬੀ ਦੇ ਨਾਲ ਖੜਿਆ, ਨਾ ਸਿੱਖਾਂ ਦੇ ਨਾਲ ਹੀ ਖੜਿਆ। 1925 ਚ ਸਿੱਖ ਗੁਰਦੁਆਰਾ ਐਕਟ ਬਣਿਆ ਸੀ, ਅੰਗਰੇਜ਼ ਵੀ ਨਹੀਂ ਬਦਲ ਸਕੇ, ਦਿੱਲੀ ਦੀਆਂ ਸਰਕਾਰਾਂ ਨਹੀਂ ਬਦਲ ਸਕੀਆਂ, ਲੇਕਿਨ ਇਹਨੇ ਉਹਦੇ 'ਚ ਅਮੈਂਡਮੈਂਟ ਕੀਤੀ ਹੈ। ਮੈਂ ਮੁੱਖ ਮੰਤਰੀ ਬਣਿਆ, ਜਥੇਦਾਰ ਅਕਾਲ ਤਖਤ ਸਾਹਿਬ ਦੇ ਪੈਰੀਂ ਹੱਥ ਲਗਾਇਆ ਜਦ ਉਹਨਾਂ ਨੂੰ ਮਿਲਿਆ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਥੇਦਾਰ ਸਾਹਿਬ ਅਕਾਲ ਤਖਤ ਦੀ ਕਿੱਡਾ ਬੜਾ ਰੁਤਬਾ ਹੁੰਦਾ, ਇੱਕ ਮੁੱਖ ਮੰਤਰੀ ਵੀ ਝੁੱਕ ਕੇ ਮਿਲਦਾ।
ਬੋਲੇ ਸੋ ਨਿਹਾਲ।
ਤੇ ਜਥੇਦਾਰ ਨੂੰ ਗ੍ਰੰਥੀ ਦੱਸਦਾ। ਉਹ ਯਾਰੋ, ਮੈਂ ਤਾਂ ਪਹਿਲਾਂ ਕਿਹਾ ਸੀ ਬਈ ਸ਼ਰਾਬੀ ਨੂੰ ਤਾਂ ਬੀਬੀ ਵੀ ਨਿਆਣਾ ਨਹੀਂ ਫੜਾਉਂਦੀ, ਵੀ ਗਿਰ ਜੂਗਾ। ਆਪਾਂ ਨੇ ਇਹਨੂੰ ਪੰਜਾਬ ਸੰਭਾਲਤਾ, ਨੁਕਸਾਨ ਤਾਂ ਹੋਣਾ ਹੀ ਤਾ। ਅੱਜ ਨੁਕਸਾਨ ਅਸੀਂ ਭੁਗਤ ਰਹੇ ਹਾਂ। ਜਿਹਨੇ ਇਹਨਾਂ ਨੂੰ ਵੋਟਾਂ ਪਾਈਆਂ, ਅੱਜ ਅੰਦਰ ਵੜ ਵੜ ਮੂੰਹ ਪਰ ਚਪੇੜਾਂ ਮਾਰਦੇ, ਕਿਹੜੇ ਟਾਈਮ ਇਹਨਾਂ ਨੂੰ ਵੋਟਾਂ ਪਾਤੀਆਂ। ਨਾ ਕਿਸੇ ਸਾਡੇ ਮੁੰਡੇ ਨੂੰ ਨੌਕਰੀ ਮਿਲੀ ਹੈ, ਨਾ ਹੀ ਸਾਡੇ ਕੋਈ ਕਾਰੋਬਾਰ ਮਿਲਿਆ, ਨਾ ਕੋਈ ਇੰਡਸਟਰੀ ਆਈ, ਨਾ ਹੀ ਕਿਸੇ ਬੀਬੀ ਭੈਣ ਨੂੰ 1000 ਰੁਪਇਆ ਦਿੱਤਾ ਜਿਹੜਾ ਵਾਅਦਾ ਕੀਤਾ ਸੀ। ਆ ਬਿਜਲੀ ਵਾਲਾ ਕੰਮ ਤਾਂ ਐਸੇ ਹੀ ਕਰ ਗਏ ਸੀ, ਨਾਲ 3 ਰੁਪਏ ਬਿਜਲੀ ਸਸਤੀ ਕੀਤੀ।
ਕਿੰਨੇ ਕੰਮ ਤੁਹਾਨੂੰ ਮੈਂ ਗਿਣਾਵਾਂ ਜਿਹੜੇ ਆਪਾਂ ਨੇ 3 ਮਹੀਨਿਆਂ 'ਚ ਕੀਤੇ ਤੇ ਇਸ ਬੰਦੇ ਨੇ 3.5 ਸਾਲ, 4 ਸਾਲ 'ਚ ਕੁਝ ਨਹੀਂ ਕੀਤਾ। ਇਸ ਕਰਕੇ ਆਓ ਅੱਜ ਇਕੱਠੇ ਹੋਈਏ। ਇਹ ਜਿਹੜੇ ਦਿੱਲੀ ਵਾਲੇ ਸਰਕਾਰ ਚਲਾਉਂਦੇ, ਇਹਨੇ ਤਾਂ ਗੋਡੇ ਟੇਕ ਤੇ ਉਹਨਾਂ ਦੇ ਅੱਗੇ, ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਆਪਣੇ ਵਾਲਾ ਤਾਂ ਧੂ ਧੂ ਮਾੜਾ ਨਿਕਲਿਆ, ਸ਼ਰਾਬੀ ਨਿਕਲਿਆ। ਦਿੱਲੀ ਵਾਲੇ ਰਾਜ ਕਰ ਰਹੇ ਹੈ ਤੇ ਲੁੱਟ ਕੇ ਲਿਜਾ ਰਹੇ ਇੱਥੇ ਦੇ ਪੈਸਾ। ਅੱਜ ਜੇ ਗਰੀਬ ਆਦਮੀ ਦੀ ਸੋਚ ਸਹੀ ਹੋ ਜੇ, ਇਹਨਾਂ ਨੂੰ ਚੱਲਦੇ ਕਰ ਦਈਏ ਤਾਂ ਪੰਜਾਬ ਬਚ ਜੂਗਾ, ਗਰੀਬ ਬਚ ਜੂਗਾ, ਗਰੀਬ ਕਿਸਾਨ ਬਚ ਜੂਗਾ, ਗਰੀਬ ਦਲਿਤ ਬਚ ਜੂਗਾ, ਦੁਕਾਨਦਾਰ ਦੁਕਾਨ ਪਰ ਬੈਠਾ ਬਚ ਜੂਗਾ। ਅੱਜ ਤੁਹਾਡੇ ਕੋਲ ਮੌਕਾ ਆਇਆ। ਇਹ ਧਰਤੀ ਜਿੱਥੇ ਪੰਜ ਗੁਰੂਆਂ ਦਾ ਆਸ਼ੀਰਵਾਦ ਹੈ, ਗੁਰੂ ਨਾਨਕ ਸਾਹਿਬ ਸੁਲਤਾਨਪੁਰ ਚ ਆਏ, ਇਹ ਤਰਨ ਤਾਰਨ ਗੁਰੂ ਅਰਜਨ ਦੇਵ ਜੀ ਨੇ ਵਸਾਇਆ ਹੈ। ਮਾਈ ਭਾਗੋ ਦਾ ਪਿੰਡ ਤੁਹਾਡੇ ਨਾਲ ਦਾ ਹੈ, ਜੱਸਾ ਸਿੰਘ ਆਹਲੂਵਾਲੀਏ ਦਾ ਏਰੀਆ ਇਹ, ਗਦਰ ਪਾਰਟੀ ਦੇ ਸੋਹਣ ਸਿੰਘ ਭਕਾਨਾ ਦਾ ਏਰੀਆ ਇਹ, ਬੜੇ ਬੜੇ ਜਰਨੈਲ ਇੱਥੇ ਹੋਏ ਹੈ। ਤੁਸੀਂ ਆਪਣੇ ਬਜ਼ੁਰਗਾਂ ਨੇ ਇੱਥੇ ਦਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਲ ਕੇ ਅੰਗਰੇਜ਼ਾਂ ਨੂੰ ਸਤਲੁਜ ਨਹੀਂ ਟੱਪਣ ਦਿੱਤਾ। ਆ ਹੁਣੇ ਕਹਿੰਦੇ ਜੀ ਇੱਥੇ ਗੈਂਗਸਟਰ ਡਰਾਉਂਦੇ, ਤੁਹਾਨੂੰ ਕੌਣ ਡਰਾ ਲੂਗਾ ਬਈ? ਤੁਸੀਂ ਆਪਣੇ ਵਿਰਸੇ ਨੂੰ ਪਛਾਣੋ। ਇਹ ਜਿਹੜੇ ਅੱਜ ਰਾਫਲ ਦੀ ਨੋਕ ਪਰ ਆ ਪੁਲਿਸ ਦੇ ਸਹਾਰੇ ਪਏ ਵੋਟਾਂ ਲੈ ਲੈਣਗੇ, ਕੱਲ੍ਹ ਨੂੰ ਸਾਡੀਆਂ ਜ਼ਮੀਨਾਂ ਦੱਬ ਲੈਣਗੇ, ਪਰਸੋਂ ਨੂੰ ਸਾਡੀਆਂ ਧੀਆਂ ਭੈਣਾਂ ਨੂੰ ਪੈ ਜਾਣਗੇ। ਸੋ ਇਹ ਗੈਂਗਸਟਰਵਾਦ ਕਿਵੇਂ ਫਲਣ ਦੇ ਦਈਏ? ਤਕੜੇ ਹੋ ਤੁਸੀਂ। ਬਈ ਅਸੀਂ ਤਾਂ ਆਮ ਨੌਜਵਾਨਾਂ ਨੂੰ ਟਿਕਟਾਂ ਦੇ ਕੇ ਐਮਐਲਏ ਬਣਾਉਂਗੇ। ਆ ਹੁਣ 7-8 ਹੋਈਆਂ ਬਾਈ ਇਲੈਕਸ਼ਨਾਂ, ਕਿਤੇ ਕਾਂਗਰਸ ਚੋਂ ਲਿਆ ਕੇ ਬਣਾ ਦਿੰਦੇ, ਕਿਤੇ ਅਕਾਲੀਆਂ ਚੋਂ ਬਣਾ ਕੇ ਲਿਆ ਦਿੰਦੇ। ਆ ਇੱਥੇ ਹੁਣ ਅਕਾਲੀਆਂ ਚੋਂ ਲਿਆਏ। ਪਹਿਲਾਂ ਇਸੇ ਨੂੰ ਕਹਿੰਦੇ ਸੀ ਇਹ ਤਾਂ ਲਿਬੜਿਆ ਪਿਆ ਨਸ਼ਿਆਂ ਦੇ ਨਾਲ, ਇਹ ਤਾਂ ਨਸ਼ੇ ਵੇਚਦਾ ਜੀ, ਇਹ ਤਾਂ ਨਸ਼ਿਆਂ ਦਾ ਸੁਦਾਗਰ ਹੈ। ਹੁਣ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ 'ਚ ਧੋ ਕੇ ਲਿਆਏ ਹੈ। ਹੁਣ ਕਹਿੰਦੇ ਜੀ ਇਹਦੇ ਬਾਰੇ ਇਹਨੂੰ ਲਿਆਓ, ਅਸੀਂ ਨਸ਼ੇ ਹਟਾਉਂਗੇ। ਉਹੀ ਪਹਿਲਾਂ ਨਸ਼ੇ ਵੇਚਣ ਵਾਲਾ ਸੀ, ਉਹੀ ਹੁਣ ਨਸ਼ੇ ਹਟਾਉਣ ਵਾਲਾ ਕਰਤਾ। ਸਿਰਫ ਭੰਡਪਣਾ ਕਰਦੇ ਆ, ਝੂਠ ਬੋਲਦੇ ਆ, ਰੋਂਡੀ ਕਰਦੇ ਆ, ਗਲਤ ਲਾਰੇ ਲਾ ਕੇ ਬਾਅਦ ਚ ਦਿੰਦੇ ਕੁਛ ਨਹੀਂ। ਬੀਬੀਆਂ ਬੈਠੀਆਂ, ਮੈਂ ਹੁਣ ਤੁਹਾਡੇ 1000 ਰੁਪਏ ਵਾਲੀ ਗੱਲ ਨਹੀਂ ਕਰਨੀ। ਜੇ ਹੁਣ ਇੱਥੇ ਆਏ ਨਾ, ਝਾੜੂ ਲੈ ਕੇ ਕੁੱਟਣੇ ਆ ਕਿ ਦਾਦੇ ਮੰਗਾਉਣੇ, ਜਦ ਤੱਕ ਕਹਿੰਦੇ ਹਜ਼ਾਰ ਹਜ਼ਾਰ ਰੁਪਏ ਦਊਂਗੇ, ਹੁਣ ਕਿੱਥੇ ਸਾਡਾ 1000 ਰੁਪਏ? ਵੋਟਾਂ ਆਉਂਦੀਆਂ ਫਿਰ ਕਹਿੰਦੇ ਹੁਣ 1100 ਦਊਂਗੇ। ਦੇਣਾ ਦਵਾਉਣਾ ਕੁਛ ਨਹੀਂ ਇਹਨਾਂ ਨੇ। ਜਿਹੜਾ ਮਾਵਾਂ ਭੈਣਾਂ ਦੇ ਨਾਲ ਵੀ ਧੋਖਾ ਕਰ ਗਿਆ, ਉਸ ਬੰਦੇ ਦੀ ਤੁਸੀਂ ਜ਼ਬਾਨ ਤੇ ਕਿਆ ਅਸਰ ਕਰੋ? ਹਰ ਇੱਕ ਨਹੀਂ, ਬਾਰ-ਬਾਰ ਕਰਦੇ ਆ, ਹਰ ਵਾਰ ਧੋਖਾ ਕਰਦੇ ਆ। ਫੇਰ ਵੋਟਾਂ ਆਉਂਦੀਆਂ, ਫੇਰ ਕਹਿੰਦੇ ਅਸੀਂ ਐ ਕਰ ਦਾਂਗੇ, ਉਹ ਕਰ ਦਾਂਗੇ, ਕਰਦੇ ਕਰਾਉਂਦੇ ਕੁਛ ਨਹੀਂ। ਆ ਇੱਕ ਕੁੜਤੇ ਪਜਾਮੇ ਵੇਚਣ ਵਾਲਾ ਆ ਗਿਆ ਪਿੰਡ 'ਚ।
ਤਾਂ ਮੇਰੇ ਵਰਗੇ ਨੇ ਇੱਕ ਨੇ ਕਿਹਾ, "ਬਾਈ, ਕਿੰਨੇ ਦਾ ਕੁੜਤਾ ਪਜਾਮਾ?" ਕਹਿੰਦਾ, "1000 ਰੁਪਈਏ ਦਾ।" ਕਹਿੰਦਾ, "ਬਾਈ, ਚੰਗਾ ਵੀ ਹੈ?" ਕਹਿੰਦਾ, "ਤੂੰ ਫਿਕਰ ਨਾ ਕਰ, ਦੇਖ ਤਾਂ ਸਹੀ, ਧੋਈਂ ਤੇ ਪਾਈਂ ਨਾ, ਪਾਈਂ ਤੇ ਧੋਈਂ ਨਾ, ਇਹ ਤਾਂ ਚੀਜ਼ ਹੀ ਬਹੁਤ ਵਧੀਆ ਹੈ।" ਬੰਦੇ ਨੇ ਖਰੀਦ ਲਿਆ। ਖਰੀਦ ਕੇ ਸ਼ਾਮ ਨੂੰ ਸੋਚਿਆ ਵੀ ਕੱਲ੍ਹ ਨੂੰ ਤਰਨ ਤਾਰਨ ਜਾ ਆਉਂਗੇ, ਤਾਂ ਧੋ ਕੇ ਸੁੱਕਣਾ ਪਾਤਾ। ਸਵੇਰ ਨੂੰ ਦੇਖਿਆ, ਉਹ ਤਾਂ ਪਜਾਮੇ ਦਾ ਕੱਛਾ ਬਣਿਆ ਫਿਰੇ ਤੇ ਕੁੜਤੇ ਦੀ ਉਹ ਬਨੈਣ ਬਣੀ ਫਿਰੇ, ਸੁੰਗੜ ਗਿਆ। ਉਹਨੇ ਕਿਹਾ, "ਯਾਰ, ਬੜਾ ਧੋਖਾ ਕਰ ਗਿਆ।" 15 ਕੁ ਦਿਨਾਂ ਬਾਅਦ ਫੇਰ ਆ ਗਿਆ, ਜਿਸ ਤਰ੍ਹਾਂ ਇਹ ਫੇਰ ਆ ਜਾਂਦੇ ਵੋਟਾਂ ਵਾਲੇ ਦਿਨ। ਕਹਿੰਦਾ, "ਕਿਉਂ ਤੂੰ ਧੋਖਾ ਕਰ ਗਿਆ ਮੇਰੇ ਨਾਲ, ਪਜਾਮਾ ਕੁੜਤਾ ਕਿਹੋ ਜਿਹਾ ਦੇ ਗਿਆ?" ਕਹਿੰਦਾ, "ਮੈਂ ਤਾਂ ਕੋਈ ਨਹੀਂ ਧੋਖਾ ਕਰਿਆ।" ਸ਼ਰੇਆਮ ਹੀ ਮੁੱਕਰ ਗਿਆ। ਕਹਿੰਦਾ, "ਮੈਂ ਤਾਂ ਪਹਿਲਾਂ ਕਿਹਾ ਸੀ ਵੀ ਧੋਈਂ ਤੇ ਪਾਈਂ ਨਾ, ਪਾਈਂ ਤੇ ਧੋਈਂ ਨਾ।" ਕਹਿੰਦਾ, "ਤੂੰ ਹੀ ਨਹੀਂ ਸਮਝਿਆ, ਮੈਂ ਕਿਆ ਕਰਾਂ?" ਸੋ ਇਹ ਆਪਣੇ ਪਰੇ ਗੱਲ ਪਾ ਦਿੰਦੇ, ਬਾਅਦ ਚ ਧੋਖਾ ਕਰਦੇ, ਰੋਂਡੀ ਕਰਦੇ, ਲਾਰੇ ਲਾ ਕੇ ਵੋਟਾਂ ਲੈ ਜਾਂਦੇ। ਲੇਕਿਨ ਪਹਿਲਾਂ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰੂੰਗੇ। ਹੁਣ ਭਗਵੰਤ ਮਾਨ ਨਾਲੋਂ ਵੱਡਾ ਕੋਈ ਵੀਆਈਪੀ ਨਹੀਂ। ਤੁਸੀਂ ਉਹਨੂੰ ਐਂ ਹੱਥ ਵੀ ਨਹੀਂ ਲਗਾ ਸਕਦੇ ਨੇੜੇ ਜਾ ਕੇ, ਉਹਦੀ ਕਾਰ ਨੂੰ ਹੱਥ ਨਹੀਂ ਲਾ ਸਕਦੇ, ਉਹਦੇ ਤੱਕ ਪਹੁੰਚ ਹੀ ਨਹੀਂ ਸਕਦੇ। ਕੋਈ ਬੰਦਾ ਤਰਨ ਤਾਰਨ ਦਾ ਹਲਕੇ ਦਾ ਇੱਕ ਵੀ ਬੰਦਾ ਆਮ ਵੋਟਰ ਹੱਥ ਖੜ੍ਹਾ ਕਰਕੇ ਕਹਿ ਦੇ ਮੈਂ ਪਿਛਲੇ 3.5, 4 ਸਾਲ ਚ ਭਗਵੰਤ ਮਾਨ ਨੂੰ ਕਦੇ ਨੇੜੇ ਜਾ ਕੇ ਵੀ ਮਿਲਿਆ? ਆਪਾਂ ਮੁੱਖ ਮੰਤਰੀ ਬਣੇ ਸੀ, 3 ਮਹੀਨੇ ਹੀ ਬਣੇ ਆ, ਘਰ ਦੇ ਮੂਹਰੇ ਲੰਗਰ ਲਾਤਾ ਸੀ ਵੀ ਆ ਜਾਓ ਬਈ, ਗੱਲ ਕਰੋ। ਰਾਤ ਨੂੰ 12-12 ਵਜੇ ਵੀ ਸੁਣ ਲਈਦੀ ਸੀ ਗੱਲ, 2-2 ਵਜੇ ਤੱਕ। ਮੁੱਖ ਮੰਤਰੀ ਬਣੇ ਆਪਾਂ, ਤੁਹਾਡੇ ਬਿਜਲੀ ਦੇ ਬਿੱਲ ਬੜੇ ਬੜੇ ਖੜ੍ਹੇ ਸੀ, ਸਾਰਿਆਂ ਪਰ ਲਾਈਨ ਮਾਰਤੀ, ਇਕੱਲੇ ਤਰਨ ਤਾਰਨ ਹਲਕੇ ਦਾ 50 ਕਰੋੜ ਰੁਪਈਆ ਬਿਜਲੀ ਦਾ ਬਿੱਲ ਮਾਫ ਹੋਇਆ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਕਾਂਗਰਸ ਪਾਰਟੀ
ਜਿੰਦਾਬਾਦ! ਤੁਸੀਂ ਦੇਖੋ, ਪਾਣੀ ਦੇ ਬਿੱਲ ਸਸਤੇ ਕਰਤੇ, ਤੁਹਾਡੇ ਘਰ ਤੁਹਾਡੇ ਨਾਮ ਹੋਣ ਲੱਗ ਗਏ। ਲਾਲ ਲਾਈਨ ਦੇ ਅੰਦਰ ਘਰ ਹੈ, ਆਪਣੇ ਨਾਮ ਹੀ ਨਹੀਂ ਸੀਗੇ। ਮੈਂ ਕਿਹਾ, ਯਾਰ, ਸਾਡੇ ਗਰੀਬਾਂ ਦੇ ਕੋਲ ਤਾਂ ਰਜਿਸਟਰੀ ਨਹੀਂ ਹੁੰਦੀ ਕੋਈ, ਨਾ ਗਰੀਬ ਕਿਸਾਨ ਕੋਲ ਕੋਈ ਹੁੰਦੀ ਹੈ। ਇਹ ਸਾਡੇ ਮੁੰਡੇ ਨੇ ਟੈਕਸੀ ਵੀ ਪਾਉਣੀ ਹੋਵੇ ਤਾਂ ਰਜਿਸਟਰੀ ਕਿਹੜੀ ਰੱਖੇ? ਉਹ ਨਾਮ ਹੋਣ ਲਾਏ ਘਰ। ਪੈਟਰੋਲ 10 ਰੁਪਏ ਸਸਤਾ ਕੀਤਾ, ਡੀਜ਼ਲ 5 ਰੁਪਏ ਸਸਤਾ ਕੀਤਾ। ਆਂਗਣਵਾੜੀ ਵਾਲੀਆਂ ਬੀਬੀਆਂ, ਇਹਨਾਂ ਦੀ ਤਨਖਾਹ ਵਧਾਈ, ਆਸ਼ਾ ਵਰਕਰ ਬੀਬੀਆਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਵਾਲੀਆਂ ਬੀਬੀਆਂ ਦੀ ਤਨਖਾਹ ਵਧਾਈ, ਪੁਲਿਸ ਵਾਲਿਆਂ ਦੀ ਤਨਖਾਹ ਵਧਾਈ, ਹਰ ਵਰਗ ਦੇ ਕੰਮ ਕੀਤੇ। ਕਿਸਾਨਾਂ ਦਾ ਉਹਨਾਂ ਦਿਨਾਂ 'ਚ ਸੁੰਡੀ ਪੈ ਗਈ। ਆ ਮੇਰੇ ਨਾਲ ਗੱਲ ਵੀ ਕਰ ਰਹੇ ਤੇ ਮਾਲਵੇ ਤੋਂ ਬੈਠੇ ਪਿੱਛੇ ਸਾਡੇ ਐਕਸ ਐਮਐਲਏ, ਉਹਦੇ ਵਿੱਚ ਪੀਲੀ ਸੁੰਡੀ ਪੈ ਗਈ, ਗੁਲਾਬੀ ਸੁੰਡੀ, ਤੇ ਨਰਮੇ ਦੀ ਫਸਲ ਮਰ ਗਈ ਸਾਰੀ ਕਿਸਾਨਾਂ ਦੀ। ਗਰੀਬ ਕਿਸਾਨਾਂ ਨੂੰ ਜੇ ਫਸਲ ਹੀ ਮਰ ਜਾਵੇ, ਉਹੀ ਤਾਂ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ ਤੇ ਪਿੱਛੇ ਬਚਦਾ ਕਿਆ? ਮੈਂ ਉੱਥੇ ਗਿਆ, 18,700 ਰੁਪਈਆ ਪ੍ਰਤੀ ਕਿੱਲਾ ਸਭ ਨੂੰ ਦਿੱਤਾ, ਕੋਈ ਨਹੀਂ ਛੱਡਿਆ, ਚਾਹੇ ਕਿਸੇ ਦੀ ਅੱਧੀ ਮਰੀ, ਚਾਹੇ ਕਿਸੇ ਦੀ ਪੌਣੀ ਮਰੀ, ਸਭ ਨੂੰ ਪੈਸੇ ਦਿੱਤੇ। ਤੇ ਆਹ ਹੁਣ ਮੁੱਖ ਮੰਤਰੀ ਹੈ, ਪਿੱਛੇ ਦੋ ਵਾਰ ਹੜ੍ਹ ਆ ਲਏ, ਕਈ ਵਾਰ ਔਲੇ ਪੈ ਲਏ, ਕਿਸੇ ਦੇ ਹੱਥ 5 ਰੁਪਏ।